ਮਾਰਚ ਦੇ ਵਿੱਚ ਆਪਣੇ ਵੇਲੇ ਹੋ ਜਾਂਦੀ।
ਮਾਰਚ 'ਚ ਹੋ ਜਾਂਦੀ ਸੀ, ਜੂਨ 'ਚ ਕਰਦਾ ਤੇ ਉਦੋਂ ਬਾਅਦ ਪੈਸੇ ਰਿਲੀਜ਼ ਕਰਦਾ। ਸਰਦਾਰ ਜੀ, ਕਿਸੇ ਮਰਜ਼ੀ ਡਰੇਨੇਜ ਚਲੇ ਜਾਓ, ਜਿਹੜਾ ਮੰਤਰੀ ਹੈ ਇਹਨਾਂ ਦਾ ਇਰੀਗੇਸ਼ਨ, ਉਹਦੇ ਤਾਂ ਮੂੰਹ ਨਕਾਬ ਦੇ ਪਾਣੀ ਆਇਆ ਫਿਰਦਾ। ਘੱਗਰ ਡੁੱਗਣ ਡੁੱਬਣ ਟੁੱਟਣ ਤੇ ਹੈ, ਬੜੇ ਸੀਰੀਅਸ ਨੋਟ ਤੇ ਹੁਣ ਘੱਗਰ ਚੱਲ ਰਹੀ ਹੈ। ਅੱਜ ਅੱਜ ਦੀ ਰਿਪੋਰਟ ਹੈ, ਕਦੋਂ ਵੀ ਘੱਗਰ ਟੁੱਟ ਸਕਦਾ ਹੈ। ਡਰੇਨੇਜ ਕਿਤੇ ਸਫਾਈ ਨਹੀਂ ਕੀਤੀ, ਉਵੇਂ ਡਰੇਨਾਂ ਪਈਆਂ। ਸੋ ਕਹਿਣ ਦਾ ਮਤਲਬ ਹੈ, ਇਹ ਗੱਲਾਂ ਮੈਂ ਤਦ ਕੀਤੀਆਂ, ਨਹੀਂ ਪ੍ਰੈਸ ਕਾਨਫਰੰਸ ਸ਼ਾਇਦ ਨਾ ਕਰਦੇ, ਕਿਉਂਕਿ ਦੋਨੇ ਸਰਕਾਰਾਂ ਛਾਤੀ ਚੌੜੀ ਕਰ ਕਰਕੇ ਕਹਿ ਰਹੀਆਂ ਕਿ ਅਸੀਂ ਰੇਤਾ ਚੱਕਣ ਦੀ ਇਜਾਜ਼ਤ ਦਿੱਤੀ। ਫਿੱਟੇ ਮੂੰਹ ਤੁਹਾਡਾ, ਰੇਤਾ ਚੱਕਣ ਦੀ ਜਿਨ੍ਹਾਂ ਦੇ ਤੁਸੀਂ ਚੱਕ ਹੀ ਨਹੀਂ ਸਕਦੇ। ਅਸੀਂ ਲੋਕਾਂ ਨੇ ਐਲਾਨ ਕਰਤਾ ਵੀ ਦੇਖਾਂਗੇ ਜਿਹੜਾ ਇਹਨਾਂ ਨੂੰ ਰੋਕੂਗਾ ਰੇਤਾ ਚੱਕਣ ਤੋਂ, ਕਿਉਂਕਿ ਆਪਣੇ ਖੇਤ ਚੋਂ ਚੱਕਣਾ ਜਨਾਬ, ਉਹ ਵੀ ਇਕੱਤੀ ਦਸੰਬਰ ਤੱਕ, ਕਿਉਂਕਿ ਮੁੜ ਕੇ ਫੇਰ ਇਹਨਾਂ ਨੇ ਪੈਸੇ ਖਾਣੇ ਹੈ। ਬਾਜਵਾ ਸਾਹਿਬ ਦੱਸਦੇ ਇਕੱਤੀ ਦਸੰਬਰ ਤੱਕ। ਹੁਣ ਜਿਹਦੇ ਕੋਲ ਤੇਲ ਨਾ ਹੋਇਆ, ਉਹ ਫਿਰ ਉਦੋਂ ਬਾਅਦ ਕੀ ਕਰੂਗਾ ਬਈ? ਉਦੋਂ ਬਾਅਦ ਰੇਤ ਨਹੀਂ ਚੱਕ ਸਕਦਾ। ਬਿਲਕੁਲ ਕਾਂਗਰਸ ਪਾਰਟੀ ਉਹਨਾਂ ਦੇ ਨਾਲ ਖੜੂਗੀ, ਜਦ ਤੱਕ ਮਰਜ਼ੀ ਰੇਤ ਚੱਕੇ, ਨਾਲ ਅਸੀਂ ਮਦਦ ਵੀ ਕਰਾਂਗੇ। ਜਿੱਥੇ ਕਿਤੇ ਟਰੈਕਟਰ ਦੀ ਲੋੜ ਹੋਈ, ਸਾਡੇ ਵਰਕਰ ਜਾ ਕੇ ਟਰੈਕਟਰ ਦੇਣਗੇ। ਜਿੱਥੇ ਲੋੜ ਹੋਈ ਤੇਲ ਦੇਣ ਦੀ, ਅਸੀਂ ਤੇਲ ਦੇਵਾਂਗੇ। ਅਸੀਂ ਲੋਕਾਂ ਦੀਆਂ ਜ਼ਮੀਨਾਂ ਬਣਾਉਣ ਦੇ ਵਿੱਚ ਉਹਨਾਂ ਦਾ ਸਾਥ ਦੇਵਾਂਗੇ। ਇਹ ਅਸੀਂ ਸਾਰੇ ਹਲਕਾ ਵਾਈਜ਼ ਇਸ ਗੱਲ ਦਾ ਵਾਅਦਾ ਕਰਦੇ ਹਾਂ। ਕਿਹੜੀ ਗੱਲ ਕਰਦੇ ਹੋ? ਜੇ ਤੁਸੀਂ ਖੁਦਾਈ ਕੀਤੀ ਹੁੰਦੀ, ਖਲਾਈ ਜਿਹਨੂੰ ਕਹਿੰਦੇ ਆ, ਪਟਨਾ ਦਰਿਆਵਾਂ ਦੀ, ਕੈਲਾਸ਼ ਜੀ, ਅੱਜ ਇਹ ਤਬਾਹੀ ਨਾ ਹੁੰਦੀ, ਅੱਜ ਇਹ ਤਬਾਹੀ ਨਾ ਹੁੰਦੀ। ਅੱਠ ਹਜ਼ਾਰ ਤਿੰਨ ਹਜ਼ਾਰ ਕਰੋੜ ਰੁਪਇਆ ਇਹਨਾਂ ਦਰਿਆਵਾਂ ਦੀ ਮੇਨਟੇਨੈਂਸ ਵਾਸਤੇ ਚਾਹੀਦਾ, ਪਰ ਇਹਨਾਂ ਇੱਕ ਸਾਲ 'ਚ ਇੱਕ ਰੁਪਿਆ ਰਿਲੀਜ਼ ਨਹੀਂ ਹੋ ਰਿਹਾ। ਦਰਿਆ ਉੱਚੇ ਹੋ ਗਏ, ਲੋਕਾਂ ਦੀਆਂ ਜ਼ਮੀਨਾਂ ਨੀਵੀਆਂ ਹੋ ਗਈਆਂ। ਹੁਣ ਜਿਨ੍ਹਾਂ ਦੀਆਂ ਜ਼ਮੀਨਾਂ ਵਿਚਾਰਿਆਂ ਦੀਆਂ ਵਗਦੀਆਂ, ਉਹਨਾਂ 'ਚ ਦਰਿਆ ਵਗੀ ਜਾਂਦਾ, ਦਰਿਆ ਆਪਣੇ ਆਪ ਮੂੰਹ ਬਣਾ ਲੈਂਦਾ। ਅਮਰ ਸਿੰਘ ਜੀ ਦੱਸ ਦੇਣਗੇ ਦਰਿਆ ਨੇ ਕੀ ਨੁਕਸਾਨ ਕੀਤਾ ਹੈ, ਲੁਧਿਆਣੇ ਦੇ ਸਾਹਨੇਵਾਲ ਦੇ ਵਿੱਚ ਕਿਵੇਂ ਦਰਿਆ ਮੂੰਹ ਬਣਾਉਂਦਾ, ਕਿਵੇਂ ਤਬਾਹੀ ਮਚਾਉਂਦਾ ਹੈ। ਅੱਛਾ, ਉਹਨਾਂ ਜ਼ਮੀਨਾਂ ਨੂੰ ਤਰਾਸਗੀ ਹੈ, ਬੈਂਕ ਉਹਨਾਂ ਨੂੰ ਲਿਮਟ ਦੇਣ ਲਈ ਤਿਆਰ ਨਹੀਂ। ਆਏ ਵਾਰੀ ਮਾਰਚ ਆ ਜਾਂਦੇ, ਉਹ ਕਹਿੰਦੇ ਸਾਡੀ ਜ਼ਮੀਨ ਅਕਵਾਇਰ ਕਰ ਲਓ। ਮੈਂ ਕਰਤਾਰਪੁਰ ਕੋਰੀਡੋਰ ਤੇ ਗਿਆ, ਹਾਲਾਂਕਿ ਸਾਡੇ ਬਾਬੇ ਨਾਨਕ ਦਾ ਘਰ ਹੈ, ਉੱਥੋਂ ਦੇ ਗੋਭੀ ਬੀਜਣ ਵਾਲੇ ਲੋਕਾਂ ਨੇ ਕਿਹਾ ਸਾਡੀ ਜ਼ਿਆਦਾ ਤਬਾਹੀ ਆਹ ਸੜਕ ਕਰਕੇ ਹੋ ਗਈ ਨਾਲ। ਇਹ ਵੀ ਹਿੰਦੁਸਤਾਨ ਦੀ ਸਰਕਾਰ ਨੇ ਦਿੱਤੀ ਹੋਈ ਦੇਣ ਹੈ।
ਜਿਹੜੇ ਵੀ ਵੱਡੇ ਹਾਈਵੇਜ਼ ਨਿਕਲੇ, ਭਾਰਤਮਾਲਾ ਜਾਂ ਇਹ ਕੋਰੀਡੋਰ, ਉਹਨਾਂ ਦੇ ਥੱਲੇ ਦੀ ਡਰੇਨੇਜ ਨਹੀਂ ਬਣਾਇਆ ਗਿਆ। ਉਹ ਆ ਕੇ ਸਾਹਮਣੇ ਬੰਨ ਲੱਗ ਗਿਆ, ਉੱਥੇ ਆ ਕੇ ਫਿਰ ਉਹਨੇ ਮਾਰ ਕਰਤੀ। ਅਦਰਵਾਈਜ਼ ਜਿਹੜਾ ਨੈਚੁਰਲ ਲੈਂਡਸਲਾਈਡ ਸੀਗਾ, ਉਹਦੇ ਰਾਹੀਂ ਪਾਣੀ ਲੰਘ ਜਾਣਾ ਸੀ, ਲੰਘਦਾ, ਘੱਟ ਮਾਰ ਕਰਨੀ ਸੀ, ਹੁਣ ਉੱਥੇ ਖੜ ਗਿਆ, ਨੁਕਸਾਨ ਹੋ ਗਿਆ। ਸੋ ਇਹ ਸਾਰੀਆਂ ਜਿਹੜੀਆਂ ਗੱਲਾਂ ਹੈਗੀਆਂ, ਇਸ ਕਾਂਗਰਸ ਪਾਰਟੀ ਦਾ ਹਰ ਵਰਕਰ ਕਣਕ ਦੀ ਬਿਜਾਈ ਤੱਕ ਆਪਦੇ ਆਪਦੇ ਇਲਾਕੇ 'ਚ ਤੇ ਬਾਹਰੋਂ, ਚਾਹੇ ਸਾਨੂੰ ਜਿਵੇਂ ਮੰਨ ਲਓ ਗੁਰਕੀਰਤ ਜੀ ਦਾ ਬਲਾਕ ਹੈ, ਅਸੀਂ ਇੱਥੋਂ ਸਾਨੂੰ ਪੰਜਾਹ ਟਰੈਕਟਰ ਭੇਜਿਆ ਕਰਾਂਗੇ ਕਿ ਜਾਓ ਭਾਈ ਅੱਜ ਫਲਾਨੇ ਹਲਕੇ 'ਚ ਜਾ ਕੇ, ਮੰਨ ਲਓ ਜੇ ਸਮਰਾਲ ਸਾਹਨੇਵਾਲ 'ਚ ਮਾਰ ਕੀਤੀ ਹੈ, ਪੰਜਾਹ ਖੰਨੇ ਤੋਂ, ਪੰਜਾਹ ਸਾਡੇ ਪਾਇਲ ਤੋਂ, ਵੀ ਡੇਢ ਜਾਵੇ ਤੇ ਦੋ ਦੋ ਦਿਨ ਲਾ ਕੇ ਦੋ ਦੋ ਏਕੜ ਨੂੰ ਸਵਾਰ ਕੇ ਆਵੇ। ਇਹ ਤਰ੍ਹਾਂ ਦਾ ਕੰਮ ਜਿਹੜੀ ਹੈ ਕਾਂਗਰਸ ਪਾਰਟੀ ਬਿਜਾਈ ਤੱਕ ਅਸੀਂ, ਇਹ ਕੰਮ ਤਾਂ ਹੁੰਦਾ ਸਰਕਾਰਾਂ ਦਾ, ਨਹੀਂ ਹੁੰਦਾ, ਪਰ ਅਸੀਂ ਅਖੀਰਲੇ ਦਮ ਤੱਕ ਕਿਸਾਨ ਭਰਾਵਾਂ ਦੀ ਜਿਹੜੀ ਲੜਾਈ ਹੈ ਉਹ ਅਸੀਂ ਲੜਾਂਗੇ। ਅਮਰ ਸਿੰਘ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਮਾੜਾ ਜਿਹਾ ਇਹ ਲੋ ਭਾਈ, ਇਹ ਸਾਰਿਆਂ ਤੇ ਹੈ। ਅੱਛਾ, ਬਹੁਤ ਬਹੁਤ ਪ੍ਰਧਾਨ ਜੀ, ਸਾਰੇ ਲੀਡਰ ਸਾਹਿਬਾਨ ਔਰ ਪੱਤਰਕਾਰ ਸਾਥੀਓ, ਮੈਂ ਤਾਂ ਆਪਣੀ ਪਾਰਲੀਮੈਂਟ ਦੀ ਸਾਹਨੇਵਾਲ ਹਲਕੇ ਦੀ ਭਾਈ ਤੁਹਾਨੂੰ ਕਹਾਣੀ ਜ਼ਰੂਰ ਦੱਸਣਾ ਚਾਹੁੰਦਾ, ਕਿਉਂਕਿ ਇੰਨੀ ਅਜੀਬ ਕਹਾਣੀ ਆ।
ਚੱਲੂਗਾ, ਤੁਸੀਂ ਸਿੱਧੇ ਹੋ ਬੈਠੋ।
ਔਰ ਆਮ ਪਾਰਟੀ ਸਰਕਾਰ ਜਿਹੜੀ ਬਦਲਾਅ ਵਾਲੀ ਆਈ ਸੀ, ਭਗਵੰਤ ਸਿੰਘ ਮਾਨ ਦੀ ਸਰਕਾਰ, ਉਹਨਾਂ ਨੇ ਇੱਕ ਇਹੋ ਜਿਹਾ ਅਜੂਬਾ ਕੰਮ ਕਰਤਾ, ਮੇਰੇ ਖਿਆਲ ਇਤਿਹਾਸ ਤੱਕ ਤੁਸੀਂ ਸੁਣਿਆ ਨਹੀਂ ਹੋਣਾ। ਇਹਨਾਂ ਨੇ ਡੂੰਘੀ ਮਾਈਨਿੰਗ ਕਰਕੇ ਚਾਲੀ ਚਾਲੀ, ਪੰਜਾਹ ਪੰਜਾਹ, ਸੱਠ ਸੱਠ ਫੁੱਟ ਰੋਡ ਸਸਰਾਲੀ ਔਰ ਮਾਂਗਟ ਪਿੰਡ ਚ ਸਤਲੁਜ ਦਰਿਆ ਦਾ ਵਗਣਾ ਹੀ ਬਦਲਤਾ, ਉਹ ਹਜ਼ਾਰ ਤੋਂ ਡੇਢ ਹਜ਼ਾਰ ਫੁੱਟ ਅੰਦਰ ਨੂੰ ਆ ਗਿਆ। ਉਹਨੇ ਇੱਕ ਡੇਢ ਕਿਲੋਮੀਟਰ ਦਰਿਆ ਹੁਣ ਦੂਸਰੇ ਪਾਸੇ ਵਗ ਰਿਹਾ। ਔਰ ਮੈਂ ਬੇਨਤੀ ਕਰੂੰਗਾ, ਜਿਨ੍ਹਾਂ ਦੇ ਫੀਲਡ ਕੋਰਸਪੋਂਡੈਂਟ ਹੈਗੇ ਆ, ਕਿਰਪਾ ਕਰਕੇ ਆਪਣਿਆਂ ਨੂੰ ਬੰਦਿਆਂ ਨੂੰ ਸਸਰਾਲੀ ਭੇਜੋ, ਰੋਡ ਪਿੰਡ ਭੇਜੋ। ਜੋ ਮੈਂ ਗੱਲ ਕਹਿਣਾ ਉਹ ਲੋਕਾਂ ਤੋਂ ਵੈਰੀਫਾਈ ਕਰਕੇ ਆਓ। ਇਹਨਾਂ ਨੇ, ਆਮ ਪਾਰਟੀ ਦੀ ਸਰਕਾਰ ਦੇ ਲੋਕਾਂ ਨੇ ਗਹਿਰੀ ਡੀਪ ਮਾਈਨਿੰਗ ਕਰਕੇ ਪੰਜਾਹ ਪੰਜਾਹ ਫੁੱਟ ਸਤਲੁਜ ਦਰਿਆ ਦਾ ਹੀ ਵੇਗ ਬਦਲਤਾ, ਉਹ ਸਾਰਾ ਹੁਣ ਇੱਧਰ ਨੂੰ ਆ ਗਿਆ।
ਔਰ ਉੱਥੇ ਹੀ ਨਹੀਂ ਰੁਕੇ। ਮੈਂ ਆਈਏਐਸ ਅਫਸਰ ਰਿਹਾ, ਮੈਂ ਅਗਸਤ ਦੇ ਐਂਡ 'ਚ ਗਿਆ, ਉਨੱਤੀ ਅਗਸਤ ਨੂੰ, ਅਠਾਈ ਉਨੱਤੀ ਅਗਸਤ ਨੂੰ ਮੈਂ ਹਰ ਅਫਸਰ ਨਾਲ ਗੱਲ ਕੀਤੀ, ਸਭ ਨੂੰ ਦੱਸਿਆ, ਭਾਈ ਜਦੋਂ ਤੱਕ ਤੁਸੀਂ ਪੱਥਰਾਂ ਨੂੰ ਜਾਲਿਆਂ 'ਚ ਸਟੱਡ ਨਹੀਂ ਬਣਾਉਂਦੇ ਔਰ ਦਰਿਆ ਤੋਂ ਪਿੱਛੇ ਡੂੰਘੀ ਖੱਡ ਕਰਕੇ ਉਹ ਪਾਣੀ ਜਦੋਂ ਤੱਕ ਉਹ ਪੱਥਰਾਂ ਨਾਲ ਨਹੀਂ ਵੱਜਦਾ, ਇਹ ਰੁਕਣਾ ਨਹੀਂ ਆ। ਪਿਛਲੇ ਦਸ ਬਾਰਾਂ ਦਿਨ ਤੋਂ ਕੋਈ ਕੰਮ ਨਹੀਂ ਕੀਤਾ। ਫਿਰ ਮੈਂ ਛੇ ਤਰੀਕ ਨੂੰ ਕਿਹਾ ਕਿ ਸਾਰਿਆਂ ਦੇ ਖਿਲਾਫ ਕ੍ਰਿਮੀਨਲ ਕੇਸ ਕਰਾਵਾਂਗੇ, ਜੁਡੀਸ਼ੀਅਲ ਇਨਕੁਆਇਰੀ ਦੀ ਮੈਂ ਲਿਖੂੰਗਾ ਔਰ ਡੀਸੀ ਦੇ ਖਿਲਾਫ ਵੀ ਕਾਰਵਾਈ ਕਰਾਂਗੇ। ਤੁਸੀਂ ਖਬਰਾਂ ਪੜ੍ਹੀਆਂ ਹੋਣੀਆਂ। ਫਿਰ ਇਹਨਾਂ ਨੇ ਕੱਲ੍ਹ ਜਾ ਕੇ ਕੱਲ੍ਹ ਜਾ ਕੇ ਮੈਨੂੰ ਲੋਕਾਂ ਨੇ, ਪਿੰਡਾਂ ਵਾਲਿਆਂ ਨੇ ਦੱਸਿਆ, ਕਿਉਂਕਿ ਅਸੀਂ ਦਿੱਲੀ ਸੀ, ਕਿ ਉਹ ਸਟੱਡ ਵਾਲਾ ਕੰਮ ਮਾੜਾ ਮੋਟਾ ਸ਼ੁਰੂ ਕੀਤਾ, ਅੱਜ ਮੈਂ ਦੇਖਣ ਜਾ ਰਿਹਾ। ਤੋ ਕਹਿਣ ਦਾ ਮਤਲਬ ਇਹ ਆ, ਇਹ ਆਮ ਪਾਰਟੀ ਦੀ ਸਰਕਾਰ, ਇਹਨਾਂ ਦੇ ਸਤਲੁਜ ਦਰਿਆ ਦਾ ਰਸਤਾ ਬਦਲਤਾ ਡੀਪ ਮਾਈਨਿੰਗ ਕਰਕੇ। ਮੈਂ ਉਹਦੀ ਜੁਡੀਸ਼ੀਅਲ ਇਨਕੁਆਇਰੀ ਦੀ ਮੰਗ ਕਰਦਾ, ਕਿਉਂਕਿ ਇਹਨਾਂ ਤੋਂ ਤਾਂ ਹੋਣਾ ਨਹੀਂ, ਇਹਨਾਂ ਨੇ ਤਾਂ ਆਪ ਮਾਈਨਿੰਗ ਕਰਾਈ ਆ। ਔਰ ਮਾਈਨਿੰਗ, ਡਰੇਨੇਜ ਔਰ ਇਰੀਗੇਸ਼ਨ ਦੇ ਅਫਸਰ ਆ, ਉਹਨਾਂ ਦੇ ਖਿਲਾਫ ਕ੍ਰਿਮੀਨਲ ਮੈਂ ਕੇਸ ਦੀ ਤੁਹਾਡੇ ਸਾਹਮਣੇ ਵੀ ਮੰਗ ਕਰਦਾ, ਕਿਉਂਕਿ ਇਹ ਇਹ ਨਾਰਮਲ ਨਹੀਂ ਆ ਦਰਿਆਵਾਂ ਦਾ ਰਸਤਾ ਬਦਲਣਾ। ਸੱਤਰ ਸਾਲ ਚ ਸਤਲੁਜ ਨੇ ਇਸ ਤਰ੍ਹਾਂ ਰਸਤਾ ਨਹੀਂ ਬਦਲਿਆ। ਫਲੱਡ ਆਉਂਦਾ ਰਿਹਾ, ਬੰਨ ਦੇ ਉੱਤੋਂ ਵੀ ਚੱਲਦਾ ਰਿਹਾ, ਪਰ ਦਰਿਆ ਫਿਰ ਵਾਪਸ ਚਲਿਆ ਜਾਂਦਾ ਸੀ, ਪਿੱਛ ਚਲਿਆ ਜਾਂਦਾ। ਇਹਨਾਂ ਭਾਈ ਲੋਕਾਂ ਨੇ ਉਹਨੂੰ ਖੱਬੇ ਹੱਥ ਲੈ ਆਏ ਆ ਦੋ ਤਿੰਨ ਸੌ ਚਾਰ ਸੌ ਮੀਟਰ। ਦੂਸਰੀ ਗੱਲ ਮੈਂ ਪ੍ਰਧਾਨ ਮੰਤਰੀ ਜੀ ਕਹਿਣਾ ਚਾਹੁੰਦਾ, ਤੁਸੀਂ ਅਖਬਾਰਾਂ 'ਚ ਪੜ੍ਹਿਆ ਕਿ ਕੀ ਕੀ ਉਹਨਾਂ ਬੋਲੇ। ਇੱਕ ਤਾਂ ਸੋਲਾਂ ਸੌ ਕਰੋੜ ਕਿਹਾ, ਬਈ ਸੋਲਾਂ ਸੌ ਕਰੋੜ ਜਿੱਥੇ ਚਾਲੀ ਪੰਜਾਹ ਹਜ਼ਾਰ ਕਰੋੜ ਦਾ ਨੁਕਸਾਨ ਹੋਵੇ, ਉਹ ਤਾਂ ਕਹਿੰਦੇ ਹੁੰਦੇ ਆ ਊਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਆ। ਨੁਕਸਾਨ ਆਪਣਾ ਬਹੁਤ ਜ਼ਿਆਦਾ, ਤੁਹਾਨੂੰ ਵੀ ਸਾਰਿਆਂ ਨੂੰ ਪਤਾ। ਚਲੋ ਉਹ ਉਹਨਾਂ ਦੀ ਮਰਜ਼ੀ ਆ। ਤੁਸੀਂ ਹੁਣ ਲਿਸਟ ਪੜ੍ਹੋ ਜਿਹੜੀ ਅੱਜ ਤੁਹਾਡੇ ਅਖਬਾਰਾਂ 'ਚ ਛਪੀ ਆ ਕਿ ਕਾਹਦੇ ਕਾਹਦੇ ਤੇ। ਦੋ ਚੀਜ਼ਾਂ ਨੂੰ ਛੱਡ ਕੇ, ਇੱਕ ਤਾਂ ਜਿਹੜਾ ਦੋ ਲੱਖ ਰੁਪਇਆ ਦੇਣਾ ਹੈਗਾ ਮੌਤ ਦਾ ਔਰ ਅਨਾਥ ਬੱਚਿਆਂ ਦਾ ਪੈਸਾ, ਬਾਕੀ ਸਾਰੀਆਂ ਕਰੰਟ ਸਕੀਮਾਂ ਕਹਿ ਰਹੇ ਆ। ਤੇ ਪ੍ਰਧਾਨ ਮੰਤਰੀ ਜੀ, ਅਸੀਂ ਪੜ੍ਹੇ ਲਿਖੇ ਲੋਕ ਆ, ਤੁਸੀਂ ਇੱਕ ਨਵੀਂ ਗੱਲ ਨਵੀਂ ਨਹੀਂ ਕੀਤੀ ਹੈਗੀ। ਕਰੰਟ ਸਕੀਮਾਂ ਤਾਂ ਚੱਲ ਰਹੀਆਂ ਨੇ, ਸਿੱਖਿਆ 'ਚ ਦੇ ਦਿਆਂਗੇ, ਆਵਾਸ ਯੋਜਨਾ ਕਰ ਦਿਆਂਗੇ, ਅਰੇ ਉਹਦਾ ਕੀ ਫਰਕ ਪੈਂਦਾ, ਉਹ ਤਾਂ ਚੱਲ ਰਹੀਆਂ ਨੇ। ਇਹਨਾਂ ਨੇ ਪੰਜਾਬ ਨਾਲ ਧੋਖਾ ਕਰਕੇ ਗਏ ਆ, ਗੁੰਮਰਾਹ ਕਰਕੇ ਗਏ ਆ। ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਜਾਂਚ ਕਰਿਓ, ਸਾਰੀਆਂ ਦੇ ਸਾਰੀਆਂ ਕਰੰਟ ਸਕੀਮਾਂ ਉਹ ਬੋਲ ਕੇ ਚਲੇ ਗਿਆ, ਉਹ ਚੱਲਦੀਆਂ ਹੁੰਦੀਆਂ ਨੇ। ਪ੍ਰਧਾਨ ਮੰਤਰੀ ਜੀ ਦਾ ਕੀ ਯੋਗਦਾਨ ਆ? ਤੁਸੀਂ ਸਾਨੂੰ ਦਸ ਹਜ਼ਾਰ ਕਰੋੜ ਵੀ ਕਹਿ ਕੇ ਜਾਂਦੇ ਕਿ ਮੈਂ ਤੁਹਾਨੂੰ ਦਊਂਗਾ, ਅਸੀਂ ਫੇਰ ਸੰਤੁਸ਼ਟ ਹੁੰਦੇ। ਇੰਨੀ ਕੁ ਗੱਲ ਕਹਿ ਕੇ ਮੈਂ ਆਪਣੀ ਬਾਣੀ ਨੂੰ ਆਰਾਮ ਦਿੰਦਾ। ਬਹੁਤ ਬਹੁਤ ਧੰਨਵਾਦ।
ਕਹਿੰਦੇ ਕਿਸਾਨ ਨਿਧੀ ਯੋਜਨਾ, ਕਿਸਾਨ ਨਿਧੀ ਯੋਜਨਾ ਅਸੀਂ ਐਡਵਾਂਸ ਕਰ ਦਿਆਂਗੇ, ਜਿਹੜੀ ਸਾਲ ਬਾਅਦ ਛੇ ਹਜ਼ਾਰ ਰੁਪਏ ਦਿੰਦੇ ਆ, ਉਹ ਪਹਿਲਾਂ ਦੇ ਦਿਆਂਗੇ। ਆ ਆ ਆ ਆ ਗੱਲ ਕਹਿ ਰਹੇ ਅਮਰ ਸਿੰਘ ਜੀ। ਹਾਂਜੀ
ਰਾਜਾ ਜੀ, ਰਾਜਾ ਵੜਿੰਗ ਸਾਹਿਬ, ਜਿਹੜਾ ਡਿਜ਼ਾਸਟਰ ਮੈਨੇਜਮੈਂਟ ਫੰਡ ਆਇਆ,
ਮੌਸਮ ਵਿਭਾਗ ਦੀ ਸਰਕਾਰ ਨੇ ਸਵਾਲ ਚੱਕਿਆ।
ਹਾਂਜੀ,
ਡਿਜ਼ਾਸਟਰ ਬਣਿਆ ਸੀਗਾ, ਉਸ ਤੋਂ ਬਾਅਦ ਦੋ ਵਾਰੀ ਕਾਂਗਰਸ ਦੀ ਸਰਕਾਰ ਆਈ, ਦੋ ਵਾਰੀ ਦੋ ਹਜ਼ਾਰ ਪੰਜ ਸੀ ਸਰ, ਮਨਮੋਹਨ ਸਿੰਘ ਦੀ ਸਰਕਾਰ ਲੈ ਕੇ ਆਈ ਸੀਗੀ ਸਰ, ਪਾਰਟੀ ਦਾ ਸੀ ਐਕਟ ਮਨਮੋਹਨ ਸਿੰਘ ਦੀ ਸਰਕਾਰ ਲੈ ਕੇ ਆਈ ਸੀਗੀ।
ਦੋ ਹਜ਼ਾਰ ਦਸ ਚ ਬਣਿਆ ਸੀ। ਆਦੇ ਨਹੀਂ ਨਹੀਂ, ਤੁਸੀਂ ਆਪਦੇ ਆਪ ਨੂੰ, ਮੈਂ ਕਹਿ ਰਿਹਾ ਕਿ ਦੋ ਹਜ਼ਾਰ ਦਸ ਦੇ ਵਿੱਚ
ਦੋ ਵਾਰੀ ਕਾਂਗਰਸ ਸਰਕਾਰ ਆਈ, ਦੋ ਵਾਰੀ ਅਕਾਲੀ ਬੀਜੇਪੀ ਦੀ ਸਰਕਾਰ ਆਈ, ਇੱਕ ਵਾਰੀ ਆਮ ਆਦਮੀ ਪਾਰਟੀ ਸਰਕਾਰ ਆਈ। ਜਿਹੜਾ ਤੁਸੀਂ ਸਾਢੇ ਬਾਰਾਂ ਹਜ਼ਾਰ ਕਰੋੜ ਕਹਿ ਰਹੇ ਖਾ ਗਏ, ਉਹ ਤਿੰਨੇ ਸਰਕਾਰਾਂ ਨੇ ਮਿਲ ਕੇ ਖਾਧਾ ਜਾਂ ਇੱਕ ਸਰਕਾਰ ਨੇ ਖਾਧਾ? ਉਹ ਕਿਸ ਨੇ ਖਾਧਾ ਉਹਦਾ?
ਦੇਖੋ, ਗੱਲ ਇਹ ਆ, ਉਹ ਤਾਂ ਤੁਹਾਡੀ ਸਰਕਾਰ ਨੂੰ ਸਰਕਾਰ ਨੂੰ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਤੁਸੀਂ ਵੇਰਵਾ ਪੁੱਛੋ, ਰਾਦਰ ਦੈਨ ਆਸਕਿੰਗ ਮੀ। ਉਹ ਸਰਕਾਰ ਅੰਕੜੇ ਦੇਵੇ ਡਾਕੂਮੈਂਟ ਦੇ ਪ੍ਰੂਫ ਦੇ ਆਧਾਰ ਤੇ ਵੀ ਸਾਡੇ ਜਦੋਂ ਸਰਕਾਰ ਬਣੀ ਸੀ, ਸਾਡੇ ਕੋਲ ਤਾਂ ਇੰਨੇ ਪੈਸੇ ਸੀਗੇ। ਸਰਕਾਰ ਬਿਹਤਰੀਨ ਦੱਸੇਗੀ, ਕਿਉਂਕਿ ਸਰਕਾਰ ਦਾ ਐਫ ਡੀ ਦੱਸੇਗਾ। ਇਹ ਦੋ ਹਜ਼ਾਰ ਦਸ 'ਚ ਜਦੋਂ ਬਣਿਆ ਫੰਡ, ਤੁਸੀਂ ਉਹ ਸਰਕਾਰ ਨੂੰ ਪੁੱਛੋਗੇ, ਉਹ ਜਿਹੜਾ ਤੇਰਾਂ ਹਜ਼ਾਰ ਕਰੋੜ ਰੁਪਏ ਦੀ ਗੱਲ ਕਰਦੇ ਹੋ, ਵੇਅਰ is ਦਾ ਤੇਰਾਂ ਹਜ਼ਾਰ ਕਰੋੜ ਰੁਪਇਆ, ਟੈਲ ਅਸ। ਉਹ ਦੱਸੇਗੀ ਕਿ ਸਾਡੇ ਕੋਲ ਇੰਨਾ ਸੀ ਜਾਂ ਹੁਣ ਸੀ। ਹੁਣ ਵਾਲਾ ਵੀ ਤਾਂ ਤਿੰਨ ਹਜ਼ਾਰ ਕਰੋੜ ਹੋਣਾ ਨਾ।
ਜਿਹੜਾ ਤੁਸੀਂ ਕ੍ਰਿਮੀਨਲ ਪਰਚਾ ਕਹਿ ਰਹੇ ਹੋ, ਜਿਹੜੀ ਸਰਕਾਰ ਖਾ ਗਈ ਕ੍ਰਿਮੀਨਲ ਪਰਚਾ ਹੋਵੇ, ਉਹ ਤਿੰਨੇ ਸਰਕਾਰਾਂ ਤੇ ਲਾਗੂ ਹੋਵੇ ਜਾਂ
ਮੈਂ ਕੀ ਕਹਿ ਰਿਹਾ? ਨੋ ਨੋ ਨੋ, ਮੈਂ ਜਨਾਬੇ ਹੰਡਰਡ ਪਰਸੈਂਟ ਜਿਹਨੇ ਵੀ ਮਿਸਯੂਜ਼ ਆਫ ਫੰਡ ਕੀਤਾ, ਉਹਦੇ ਤੇ ਕਰ- ਚਰਚਾ ਕਰ ਲੈਣ। ਮੈਂ ਕੇਂਦਰ ਸਰਕਾਰ ਦੀ ਗੱਲ ਕਰ ਰਿਹਾ ਵੀ ਕੇਂਦਰ ਸਰਕਾਰ ਕਹਿ ਰਹੀ ਹੈ ਤੁਸੀਂ ਸੁੱਤੇ ਪਏ ਸੀ, ਐਸਡੀਆਰਐਫ ਦਾ ਪੈਸਾ ਕਿਤੇ ਹੋਰ ਵਰਤਿਆ ਜਾ ਰਿਹਾ, ਤੁਸੀਂ ਕੀ ਕਰ ਰਹੇ ਸੀ? ਤੇ ਤੁਸੀਂ ਨੋਰਮਸ ਦੇ ਵਿੱਚ ਹੋ ਆ ਜਿਹੜੇ ਨੋਰਮਸ ਬਣਾਏ ਹੋਏ ਆ ਜੀ।
ਰਾਜਾ ਜੀ, ਤੁਸੀਂ ਕਿਹਾ ਹੈਗਾ ਬਈ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਈਆ ਇਹਨਾਂ ਨੇ ਗਬਨ ਕਰ ਲਿਆ, ਇੱਕ ਕਿਸਮ ਦਾ ਹੀ ਥੋੜੀ ਗੱਲ ਹੈਗੀ। ਲੇਕਿਨ ਕੀ ਲੱਗਦਾ ਕਿ ਸਰਕਾਰ ਨੂੰ ਇਹਦੇ ਤੇ ਵਾਈਟ ਪੇਪਰ ਜਾਰੀ ਕਰ ਦੇਣਾ ਚਾਹੀਦਾ? ਕਿਉਂਕਿ ਸਰਕਾਰ ਕਹਿ ਰਹੀ ਹੈ ਵੀ ਅਸੀਂ ਵਰੁਣ ਦੀ ਢਿੱਲ ਵਾਸਤੇ ਲੈਟਰ ਲਿਖਿਆ ਹੈਗਾ।
ਅਸੀਂ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਗਬਨ ਦੀ ਗੱਲ ਨਹੀਂ ਮੈਂ ਕਿਹਾ। ਮੈਂ ਕਹਿ ਰਿਹਾ ਕਿ ਸਾਡੇ ਸਾਡੇ ਸੁਣੋ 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 ਵਿਸ਼ਾਲ ਜੀ, ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ ਸਰਕਾਰ ਕਿੱਥੇ ਲਾ ਗਈ?
ਸਰ, ਕਾਪੀ ਦੇ ਵਿੱਚ ਨਹੀਂ ਹੈਗਾ ਸਰ।
ਇੱਕ ਤਾਂ ਸਾਨੂੰ ਵੇਰਵਾ ਦੇ। ਅਸੀਂ ਇਸੇ ਕਰਕੇ ਮੈਂ ਪਿੱਛੇ ਜੇ ਕਿਹਾ ਸੀ, ਸਪੈਸ਼ਲ ਸੈਸ਼ਨ ਇਹਦੇ ਤੇ ਆਉਣਾ ਚਾਹੀਦਾ ਹੈ। ਸਰਕਾਰ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ ਸਰਕਾਰ ਦੱਸੇ ਕਿ ਹੁਣ ਅਸੀਂ ਕੀ ਮੁਹੱਈਆ ਕਰਾਵਾਂਗੇ। ਸਰਕਾਰ ਦੱਸੇ ਕਿ ਅਸੀਂ ਵੀਹ ਹਜ਼ਾਰ ਰੁਪਇਆ ਕਿੰਨੇ ਲੋਕਾਂ ਨੂੰ ਦੇਵਾਂਗੇ। ਸਰਕਾਰ ਇਹ ਦੱਸੇ ਕਿੰਨੇ ਕੋਠੇ ਢਹਿ ਗਏ ਹੈ। ਸਰਕਾਰ ਇਹ ਦੱਸੇ ਕਿੰਨੀਆਂ ਜਾਨਾਂ ਗਈਆਂ ਹੈ। ਸਰਕਾਰ ਇਹ ਦੱਸੇ ਕਿ ਕਿੰਨੇ ਟਰੈਕਟਰ ਡੁੱਬ ਗਏ ਹੈ। ਇਹ ਸਾਰੀਆਂ ਗੱਲਾਂ ਵਾਸਤੇ ਅਸੀਂ ਕਹਿੰਦੇ ਹਾਂ ਕਿ ਸਪੈਸ਼ਲ ਸੈਸ਼ਨ ਬੁਲਾਉਣ, ਇਸ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਏ ਬਾਰੇ ਵੀ, ਅਗਲੀ ਸਥਿਤੀ ਬਾਰੇ ਵੀ, ਔਰ ਸੋਲਾਂ ਸੌ ਕਰੋੜ ਰੁਪਏ ਦੇ ਜਿਹੜੇ ਕੇਂਦਰ ਸਰਕਾਰ ਦੇ ਨੋਰਮਸ ਹੈਗੇ, ਉਹਦੇ ਤੇ ਚਰਚਾ ਕਰੇ।
ਤੁਸੀਂ ਜਿਹੜਾ ਕਹਿ ਰਹੇ ਹੋਗੇ ਹੋ ਵੀ ਨਾਰਮਸ ਦੇ ਵਿੱਚ ਢਿੱਲ ਦੇਣ ਦੀ ਸਰਕਾਰ ਨੇ ਚਿੱਠੀ ਲਿਖੀ ਹੈਗੀ, ਹੁਣ ਯਾਦ ਆਈ ਹੈ ਸਰਕਾਰ ਨੂੰ ਚਿੱਠੀ ਲਿਖਣ ਵਾਸਤੇ, ਕਿਉਂਕਿ ਆਫਤ ਸਿਰ ਤੇ
ਮੈਂ ਤਾਂ ਵਿਸ਼ਾਲ ਜੀ, ਮੈਂ ਇਹ ਕਿਹਾ ਕਿ ਉਹ ਗੱਲ ਕਹਿਣੀ ਨਹੀਂ ਚਾਹੀਦੀ, ਇੱਕ ਅੰਨ੍ਹਾ ਦੂਜੇ ਅੰਨੇ ਬੰਦੇ ਨੂੰ ਰਾਹ ਦਿਖਾ ਦੇ। ਜਾਣ ਬੁੱਝ ਕੇ ਦੋਨੇ ਸਰਕਾਰਾਂ ਦੀ ਮੈਲਾਫਾਈਡ ਇੰਟੈਂਸ਼ਨ ਦੇ ਨਾਲ, ਮੁੱਖ ਮੰਤਰੀ ਪੰਜਾਬ ਦੀ ਮੈਲਾਫਾਈਡ ਇੰਟੈਂਸ਼ਨ ਦੇ ਨਾਲ ਤੇ ਕੇਂਦਰ ਸਰਕਾਰ ਗਵਰਨਮੈਂਟ ਦੀ ਮੈਲਾਫਾਈਡ ਇੰਟੈਂਸ਼ਨ ਦੇ ਨਾਲ ਸਾਡੇ ਨਾਲ ਨੁਕਸਾਨ ਹੋਇਆ। ਕਿਉਂ? ਦੋ ਹਜ਼ਾਰ ਦਾ ਡਾਕਟਰ ਮਨਮੋਹਨ ਸਿੰਘ ਦੇ ਗਏ ਸੀ, ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਜਦੋਂ ਜਾਖੜ ਵਾਜ਼ ਅ ਸੀਐਲਪੀ ਲੀਡਰ, ਔਰ ਪਲੋਟ ਵਾਲੇ ਪਾਸੇ ਬਾਰਾਂ ਸੌ ਕਰੋੜ ਰੁਪਏ ਉਦੋਂ ਸਾਨੂੰ ਰਿਲੀਫ ਮਿਲਿਆ ਸੀ। ਇਹ ਨੇ ਸਰਕਾਰਾਂ, ਕੇਂਦਰ ਸਰਕਾਰ ਵਿਤਕਰਾ ਕਰਦੀ ਹੈ। ਉਹਨੇ ਦੋ ਹਜ਼ਾਰ ਤੇਈ ਚ ਵੀ ਸਾਨੂੰ ਕੁਝ ਨਹੀਂ ਦਿੱਤਾ। ਉਹਨੂੰ ਪਤਾ ਵੀ ਇੱਥੋਂ ਸਾਨੂੰ ਕੁਝ ਨਹੀਂ ਲੱਭਣਾ। ਕਿਸਾਨ ਨਿਧੀ ਯੋਜਨਾ ਦਾ ਕੀ ਹਾਲ ਹੈ? ਤੇਈ ਲੱਖ ਯੋਜਨਾ ਚ ਅਖਬਾਰ ਦੀ ਰਿਪੋਰਟ ਸੀ ਇਹ, ਜਿਹੜੇ ਚੌਦਾਂ ਲੱਖ ਉਡਾਤੇ ਜਦੋਂ ਕਿਸਾਨ ਅੰਦੋਲਨ ਕਰਕੇ ਆਏ, ਕਹਿੰਦੇ ਇਹਨਾਂ ਨੇ ਪੇਪਰਸ ਪੂਰੇ ਨਹੀਂ ਦਿੱਤੇ। ਫਿਰ ਤੁਸੀਂ ਤੇਈ ਲੱਖ ਨੂੰ ਪੈਸੇ ਪਾ ਕਿਵੇਂ ਦਿੱਤੇ ਬਈ, ਜਦੋਂ ਉਹਨਾਂ ਨੂੰ ਇੱਕ ਵਾਰੀ ਪੈਸੇ ਆਤੇ ਜਾਣ ਬੁੱਝ ਕੇ? ਹੁਣ ਕੇਵਲ ਅੱਠ ਲੱਖ ਰਹਿ ਗਏ ਨੇ ਕਿਸਾਨ ਨਿਧੀ ਯੋਜਨਾ। ਸੋ what ਆਮ ਸੇਇੰਗ ਕਿ ਕਿ ਇਹ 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 ਸਰਕਾਰ, ਦੋਨੇ ਸਰਕਾਰਾਂ ਨੇ ਸਾਡੇ ਨਾਲ ਗੜਬੜੀ ਕੀਤੀ।
ਗਵਰਨਰ ਸਾਹਿਬ ਕਹਿ ਰਹੇ, ਗਵਰਨਰ ਸਾਹਿਬ ਕਹਿ ਰਹੇ, ਗਵਰਨਰ ਸਾਹਿਬ ਕਹਿ ਰਹੇ ਕਹਿ ਰਹੇ ਕਿ ਇਹ ਤਾਂ ਟੋਕਨ ਮਨੀ ਸੀਗਾ, ਸੌ ਪਰਸੈਂਟ ਦਿੱਤਾ ਜਾਏਗਾ। ਉਧਰ ਪੀਐਮ ਕਹਿ ਕੇ ਗਏ ਕਿ ਸਿੱਧੇ ਖਾਤਿਆਂ ਦੇ ਵਿੱਚ ਪੈਸਾ ਪਾਓ।
ਗਵਰਨਰ ਸਾਹਿਬ, ਕੁਛ ਨਹੀਂ ਕਹਿਣਾ ਚਾਹੁੰਦਾ, ਸਾਡੇ ਸਤਿਕਾਰਯੋਗ ਨੇ। ਬਾਰਡਰ ਤੇ ਗੇੜਾ ਜੀ, ਟੋਕਨ ਮਨੀ ਸੀਗਾ ਤੇ ਦੂਜਾ ਕਦੋਂ ਆਏਗਾ? ਹੌਲੀ ਹੌਲੀ ਕਹਿਣਗੇ ਤਾਂ ਟ੍ਰੇਲਰ ਸੀਗਾ, ਪੈਸਾ ਦੱਸੋ ਕਿੱਥੇ? ਇਹ ਸੋਲਾਂ ਸੌ ਕਰੋੜ ਜਦੋਂ ਆਏਗਾ ਉਦੋਂ ਪਤਾ ਲੱਗੇਗਾ। ਹਜੇ ਪਤਾ ਨਹੀਂ ਸੋਲਾਂ ਸੌ ਕਰੋੜ ਆਏਗਾ, ਨਹੀਂ ਆਏਗਾ, ਕਾਹਦੇ ਵਾਸਤੇ ਦਿੱਤਾ ਹੈ, ਕਿਵੇਂ ਲੱਗੇਗਾ, ਇਹ ਬਾਅਦ ਚ ਪਤਾ ਲੱਗੇਗਾ।
राजा जी, पंजाब के लिए अवैध माइनिंग जिम्मेदार है, लगातार इस बात को कहा जा रहा है। शिवराज सिंह चौहान ने भी कहा, आप लोग भी मान रहे हैं जिम्मेदार है। तो क्या आप लोग एन जी टी का रुख या सुप्रीम कोर्ट का रुख कर सकते थे जब आपकी इस चीज की जानकारी आपको भली भांति थी?
या अब सुनो यार, हम हमें क्यों कह रहे हो आप? वो केंद्र मंत्री से पूछना था ये बात, जब आपको ये पता है अभी कर लो। केंद्र मंत्री जो किसानों का मंत्री है, उसने ये कह दिया कि अवैध माइनिंग थी। आप देख आए, आपका बयान है, हम तो ऑपोजिशन वाले हैं, हमें मत बनो। अभी कर लो कार्रवाई, किसने रोका है? होनी चाहिए। Thank you.
ਸਰਕਾਰ
वड़िंग साहब, एक लास्ट सवाल है। तीन आरोप आपने, अरे सर,
राजा जी, एक सवाल मेरा भी रहेगा।
पानी
अच्छा किला जी, लास्ट।
तीन आ, तीन आपने आरोप लगाए हैं केंद्र सरकार और इस पर जो तीन आरोप लगाए हैं, इसमें पहला आरोप जो आपने लगाया, सरकार कही आपने कि पानी इन्होंने सोलह सौ करके डैम में ज्यादा
ਕੋਈ ਨਹੀਂ, ਪੰਜ ਮਿੰਟ ਔਰ ਕੋਈ ਨਹੀਂ।
पानी पानी का खेल हरियाणा से नहीं किया होता तो ये बात नहीं होती। दूसरा आरोप आपने केंद्र सरकार पर लगाया कि ये जो बारह हजार करोड़ की जो बात है और वो पैसा कहाँ गया, कागजों में है कहाँ। तो और तीसरा जो आपने आरोप लगाया है, तो ये जो दो मुख्य आरोप हैं अगर देखा जाए तो, तो इस पर और एक तीसरा आरोप अमर सिंह जी ने लगाया कि सतलुज दरिया गलत माइनिंग होने के कारण रास्ता बदल लिया पचास फुट का। तो ये तीनों को लेकर आप ये बताइए कि इसके लिए कांग्रेस पार्टी आगे क्या रणनीति है, और जो इन्होंने बात कही है कि हम एफ I R करेंगे, ये पैसा, आप भी मंत्री रहे हैं, ये पैसा गया कहाँ बारह हजार?
देखो, हमारे पास रणनीति यही है, सुनिए, कि हम ऑपोजिशन है, हम लोगों को जगाने का काम करेंगे आपके माध्यम से, ਤੁਹਾਡੇ ਰਾਹੀਂ, ਤੇ ਨਾਲ ਹੀ ਨਾਲ ਸਾਡੇ ਅਸੀਂ ਲੋਕ ਪਹਿਲਾਂ ਵੀ ਪਿਛਲੀ ਵਾਰੀ ਜਦੋਂ ਫਲੱਡ ਆਏ ਸੀ, ਸੜਕਾਂ ਤੇ ਲੈ ਕੇ ਲੋਕਾਂ ਦੀਆਂ ਡਿਮਾਂਡਾਂ ਨੂੰ ਲੈ ਕੇ ਅਸੀਂ ਧਰਨੇ ਲਾਏ ਸਨ। ਚਾਹੇ ਸਾਨੂੰ ਜੰਤਰ ਮੰਤਰ ਜਾਣਾ ਪਵੇ, ਚਾਹੇ ਮੁੱਖ ਮੰਤਰੀ ਦਾ ਘਰ ਘੇਰਨਾ ਪਵੇ, ਅਸੀਂ ਜਨਤਾ ਦੀ ਲੜਾਈ, ਆਪੋਜੀਸ਼ਨ ਕੋਲ ਇਹੀ ਗੱਲ ਹੈ, ਜਾਂ ਅਸੀਂ ਰਾਹਤ ਸਮੱਗਰੀ ਪਹੁੰਚਾ ਕੇ, ਇਹੀ ਸਾਡੇ ਕੋਲੇ ਤਿੰਨ ਪ੍ਰਯਾਸ ਹੈਗੇ ਆ, ਉਹ ਅਸੀਂ ਕਰਦੇ ਰਵਾਂਗੇ। ਲਾਸਟ ਕਲਿਆਣ ਜੀ, ਲਾਸਟ।
राजा जी, मेरा सवाल ये है कि इरिगेशन डिपार्टमेंट के सीनियर इंजीनियर्स ने बहुत मतलब सीरियस एलिगेशन लगाया, टेल एंड तक पानी पहुंचाने के लिए पंजाब में तबाही आई।
हाँ,
पानी टेल एंड तक जो सरकार ने कहा, टेल एंड तक, टेल एंड
ਤੇਲਾਂ ਤੇਲਾਂ
टेल टेल तक पहुंचाने के लिए ये तबाही आई क्योंकि पानी को रोका गया।
ਤੇਲਾਂ।
बी बी एम बी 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 एम बी के चेयरमैन ने भी कहा कंजर्वेटिव सोच नहीं रखनी चाहिए, उसकी वजह से ये जो है ना सारी तबाही आई है।
तो मैं यही तो कह रहा हूं कि कोई मांग लिया साहब ने, कोई जुडिशरी इंक्वायरी होनी चाहिए और विधानसभा का इस सेशन में बताया जाना चाहिए कि हमने आपने हमने चौदह सौ तिरवंजा फीट कर लिया था लेवल उन्नीस सौ अठहत्तर में, आपने पानी क्यों छोड़ा?
Eighty eight.
No no no, this is seventy seven and seventy eight. Eighty eight में जब छोड़ा गया पानी, वो सोलह सौ सतासी पॉइंट पचपन पे छोड़ा गया था, आपने पहले ही छोड़ दिया था। हमारे कहने का मतलब था कि जो आप कह रहे हैं पौंग डैम, भाखड़ा ब्यास की बात कर रहे हैं, भाई उसका जब एक सौ पाँच परसेंट बारिश होने वाली थी, आपने पानी रिजर्व रखा। ठीक कह रहे हो आप ਕਿ ਟੇਲਾਂ ਤੇ ਬਚਾਵਾਂਗੇ, ਪਾਣੀ ਰਿਜ਼ਰਵ ਰੱਖੋ, ਉਹਨੂੰ ਭਰ ਕੇ ਰੱਖੋ। ਜੇ ਉਹਨੂੰ ਘਟਾ ਲਿਆ ਗਿਆ ਹੁੰਦਾ, ਉਹਨੂੰ ਚੌਦਾਂ ਸੌ ਤਰਵੰਜਾ ਤੇ ਲਿਆਂਦਾ ਗਿਆ ਹੁੰਦਾ, ਇੰਨੀ ਤਬਾਹੀ ਨਾ ਹੁੰਦੀ। ਇਹੀ ਨਾ ਬਸ ਹੋ ਗਿਆ।
एक सवाल, एक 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 सवाल, एक सਵਾਲ,
ਹਾਂ।
ਕਦੀ ਕਦੀ।
एक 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 मिनट बैठ, एक ਰਣਜੀਤ ਸਾਗਰ चंडीगढ़ मेट्रोलॉजिकल डिपार्टमेंट को एक नोटिस भेज दिया कि आपने जो घोषणा करी, पूर्वानुमान घोषणा करी, वो गलत करी, इस वजह से हम ठीक से पानी का अरेंजमेंट नहीं कर पाए, क्योंकि पंजाब सरकार ही उस डैम को संचालन करती है।
अब पंजाब सरकार ने कोई ना कोई बहाना ढूंढना है ना। आप तो आप, आपके माध्यम से तो मोहल्ला क्लिनिक भी बहुत अच्छे हैं जहां पर बंदे का इलाज हो रहा हो। आप लोग बाहर प्राइवेट हॉस्पिटलों में क्यों इलाज कराते हो? ऐसे ही बहाने बनाते हैं।
ਰਾਜਾ ਜੀ, ਇੱਕ ਦੱਸੋ ਵੀ ਜਿਹੜੇ ਮਰੇ ਹੈਗੇ ਨੇ ਉਹਨਾਂ ਨੂੰ ਤਾਂ ਦਿੱਤਾ ਜਾ ਰਿਹਾ ਚਾਰ ਲੱਖ ਰੁਪਈਆ, ਜਿਹੜੇ ਸ਼ਰਾਬ ਦੇ ਨਾਲ ਮਰੇ ਨੇ ਉਹਨਾਂ ਨੂੰ ਦਿੱਤਾ ਜਾ ਰਿਹਾ ਦਸ ਲੱਖ ਰੁਪਈਆ। ਕੀ ਸ਼ਰਾਬ ਦੇ ਨਾਲ ਤੇ ਮਰਨਾ ਅਲੱਗ?
ਸ਼ਰਾਬ ਨਾਲ ਮਰਨ ਵਾਲੇ ਨੂੰ ਦਸ ਲੱਖ, ਹੜ੍ਹ ਨਾਲ ਮਰਨ ਵਾਲੇ ਨੂੰ ਚਾਰ ਲੱਖ। ਸੋ ਇਹ ਹੈ ਰੰਗਲਾ ਪੰਜਾਬ ਤੇ ਬਦਲਦਾ ਪੰਜਾਬ ਤੇ ਭਗਵੰਤ ਮਾਨ ਸਾਹਿਬ ਦਾ ਪੰਜਾਬ। ਸੋ ਇਹਦੇ ਚ ਇਹੀ ਹੋਏਗਾ।